ਹਰਿਆਣੇ ਤੋਂ ਤੁਸੀਂ ਸੇਵਾ ਦੇ ਵਿੱਚ ਕੀ ਲੈ ਕੇ ਆਏ ਹੋ ਹੜ੍ਹ ਪੀੜਤਾਂ ਵਾਸਤੇ ਤੇ ਕਦੋਂ ਤੋਂ ਆਏ ਹੋਏ ਹੋ?
ਸਾਨੂੰ ਜੀ ਤੀਜਾ ਦਿਨ ਅੱਜ ਜੀ। ਅਸੀਂ ਦੋ ਇੱਕ ਟਰਾਲਾ ਲੈ ਕੇ ਆਏ, ਇੱਕ ਟਰਾਲੀ, ਸਾਡੇ ਤਿੰਨ ਪਿੰਡੋਂ ਤਿੰਨ ਟਰੈਕਟਰ ਹੋਰ ਆ ਰਹੇ ਆ। ਬਸ ਜਿਹੜਾ ਬੰਦਾ ਪੰਜਾਬੀ ਆ ਉਹਨੂੰ ਦਰਦ ਆ, ਕੋਈ ਵੀ ਪੰਜਾਬ ਹਰਿਆਣੇ 'ਚ ਬੈਠਾ, ਯੂਪੀ 'ਚ ਬੈਠਾ, ਜਿਹੜੇ ਪੰਜਾਬ ਨੂੰ ਲੋਕ ਪਿਆਰ ਕਰਦੇ ਆ, ਉਹ ਜਿੰਨਾ ਬੰਦਾ ਕਰ ਸਕਦਾ ਉਹ ਕਰ ਰਹੇ ਆ।
3 ਦਿਨ ਤੁਹਾਨੂੰ ਇੱਥੇ ਹੋ ਗਏ ਆਇਆਂ ਨੂੰ ਹਰਿਆਣੇ ਤੋਂ, ਤੁਸੀਂ ਹਾਲਾਤ ਦੇਖੇ ਲੋਕਾਂ ਦੇ, ਕੀ ਹਾਲਾਤ?
ਹਾਲਾਤ ਬਹੁਤ ਬੁਰੇ ਆ ਜੀ ਮੈਡਮ ਜੀ, ਕਿਉਂਕਿ ਅਸੀਂ ਗੁਰਦਾਸਪੁਰ ਸਾਈਡ ਵੀ ਜਾ ਕੇ ਆਏ ਆ, ਡੇਰਾ ਬਾਬਾ ਨਾਨਕ ਸਾਈਡ ਵੀ ਜਾ ਕੇ ਆਏ ਆ, ਅੱਜ ਅਸੀਂ ਅਜਨਾਲੇ 'ਚ ਆ। ਸਾਰੀ ਜਿਹੜਾ ਕਿਸਾਨੀ ਪੱਧਰ ਦੇਖੀ ਤਾਂ ਬਹੁਤ ਬੁਰਾ ਹਾਲ ਆ, ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ।
ਪੰਜਾਬੀ ਜਿੱਥੇ ਮਰਜ਼ੀ ਵਸਦੇ ਹੋਣ, ਜਦੋਂ ਉਹਨਾਂ ਦੇ ਭਰਾਵਾਂ ਦੇ ਉੱਤੇ ਦੁੱਖ ਦੀ ਘੜੀ ਆਉਂਦੀ ਹੈ ਤੇ ਉੱਥੇ ਪਹੁੰਚ ਜਾਂਦੇ ਨੇ।
ਹਾਂਜੀ ਮੈਮ, ਜਿਵੇਂ ਹੁਣ ਅਸੀਂ ਆਏ ਆ, ਸਾਨੂੰ ਵੀ ਦਰਦ ਲੱਗਿਆ ਵੀ ਆਪਣੇ ਭਾਈ ਆ ਵਿਚਾਰੇ ਪਰੇਸ਼ਾਨੀ 'ਚ ਆ, ਜਿੰਨਾ ਕਰ ਸਕਦੇ ਕਰ ਰਹੇ ਆ ਨਾ, ਬਾਕੀ ਕੁਦਰਤ ਦੀ ਮਾਰ ਆ।
ਹਾਲਾਤ ਤਾਂ ਜੀ ਦਿਸੀ ਜਾਂਦੇ ਆਪਾਂ ਨੂੰ, ਬਹੁਤ ਬੁਰੇ ਹਾਲ ਹੈ, ਪਾਣੀ ਜ਼ਿਆਦੇ ਹੈ, ਬਾਕੀ ਮੀਂਹ ਵੀ ਨਹੀਂ ਹਟ ਰਿਹਾ ਉੱਤੋਂ, ਪਾਣੀ ਦੀ ਘਟ ਨਹੀਂ ਰਿਹਾ ਜੀ। ਹਾਂ, ਬੁਰੇ ਹਾਲ ਹੈ ਜੀ, ਘਰਾਂ 'ਚ ਪਾਣੀ ਵੜ ਗਿਆ, ਫਸਲਾਂ ਤਬਾਹ ਹੋ ਗਈਆਂ। ਮਨ ਦੇ ਵਿੱਚ ਵੀਡੀਓ ਦੇਖੀ ਹੈ ਜੀ, ਲਾਈਵ ਹੋਏ ਪਤਾ ਲੱਗਿਆ ਵੀ ਬਹੁਤ ਬੁਰਾ ਹਾਲ ਹੈ, ਬਸ ਆਪ ਨੂੰ ਐਂ ਲੱਗਿਆ ਵੀ ਚੱਲੀਏ ਮਦਦ ਦੇਈਏ।
ਅੰਦਰੋਂ ਇੱਕ ਭਾਵਨਾ ਸੀ ਕਿ ਨਹੀਂ, ਮਦਦ ਕਰਨ ਜਾਈਏ।
ਹੈਗੀ ਹੈ ਜੀ, ਪੰਜਾਬੀ ਹੈ, ਖੇਤੀ ਕਰਦੇ ਹਾਂ ਅਸੀਂ ਵੀ ਜੀ।
ਦੁੱਖ ਸਮਝ ਸਕਦੇ।
ਦੁੱਖ ਸਮਝਦੇ ਹਾਂ ਜੀ, ਜਦੋਂ ਆਪਦੇ ਨਾਲ ਹੁੰਦੀ ਹੈ ਫਿਰ ਪਤਾ ਲੱਗਦਾ ਜੀ।
ਹਰਿਆਣੇ ਤੋਂ, ਯੂਪੀ ਤੋਂ, ਹਰ ਥਾਂ ਤੋਂ ਇੱਥੇ ਲੋਕ ਪਹੁੰਚ ਰਹੇ ਨੇ ਸੇਵਾ ਕਰਨ ਵਾਸਤੇ। ਸਿਰਫ ਅਜਨਾਲੇ ਨਹੀਂ, ਹੋਰ ਵੀ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਦਦ ਕਰਨ ਵਾਸਤੇ ਪਹੁੰਚ ਰਹੇ ਨੇ। ਜਿੱਥੇ ਜਿੱਥੇ ਵੀ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਇੱਥੇ ਹਾਲਾਤ ਮਾੜੇ ਹੋ ਗਏ ਨੇ, ਮਦਦ ਦੀ ਲੋੜ ਹੈ, ਤੇ ਉੱਥੇ ਇਹ ਪਹੁੰਚ ਜਾਂਦੇ ਨੇ। ਪੰਜਾਬ ਇਸ ਵਕਤ ਮੁਸੀਬਤ ਦੀ ਘੜੀ ਦੇ ਵਿੱਚ ਹੈ, ਹੜ੍ਹ ਆਏ ਹੋਏ ਨੇ, ਪਰ ਪੰਜਾਬੀਆਂ ਨੇ ਕੋਈ ਵੀ ਕਮੀ ਹੜ੍ਹ ਪੀੜਤਾਂ ਨੂੰ ਆਉਣ ਨਹੀਂ ਦਿੱਤੀ। ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਗਏ ਨੇ। ਯੂਪੀ ਤੋਂ ਵੀ ਇੱਥੇ ਲੋਕ ਪਹੁੰਚੇ ਨੇ ਤੇ ਹਰਿਆਣੇ ਤੋਂ ਵੀ ਇੱਥੇ ਲੋਕ ਪਹੁੰਚੇ ਹੋਏ ਨੇ, ਸੇਵਾ ਲੈ ਕੇ ਇੱਥੇ ਆਏ ਨੇ। ਸੋ ਵੀਰ ਜੀ ਸਾਡੇ ਨਾਲ ਮੌਜੂਦ ਨੇ। ਵੀਰ ਜੀ, ਹਰਿਆਣੇ ਤੋਂ ਆਏ ਹੋ ਸੇਵਾ ਕਰਨ ਵਾਸਤੇ?
ਹਾਂਜੀ ਭੈਣ ਜੀ, ਹਰਿਆਣਾ ਤੋਂ ਆਏ ਆ ਅਸੀਂ, ਜ਼ਿਲ੍ਹਾ ਸਰਸੇ ਤੋਂ ਆਏ ਆ।
ਹਰਿਆਣੇ ਤੋਂ ਤੁਸੀਂ ਸੇਵਾ ਦੇ ਵਿੱਚ ਕੀ ਲੈ ਕੇ ਆਏ ਹੋ ਹੜ੍ਹ ਪੀੜਤਾਂ ਵਾਸਤੇ ਤੇ ਕਦੋਂ ਤੋਂ ਆਏ ਹੋਏ ਹੋ ਇੱਥੇ?
ਸਾਨੂੰ ਜੀ ਤੀਜਾ ਦਿਨ ਅੱਜ ਜੀ।
ਅੱਛਾ।
ਅਸੀਂ ਦੋ ਇੱਕ ਟਰਾਲਾ ਲੈ ਕੇ ਆਏ, ਇੱਕ ਟਰਾਲੀ। ਸਾਡੇ ਤਿੰਨ ਪਿੰਡੋਂ ਤਿੰਨ ਟਰੈਕਟਰ ਹੋਰ ਆ ਰਹੇ ਆ, ਉਹ ਚਾਰ ਲੈ ਕੇ ਆ ਰਹੇ ਆ ਪਸ਼ੂਆਂ ਵਾਸਤੇ।
ਅੱਛਾ।
ਅਸੀਂ ਜਿਵੇਂ ਆਪਣਾ ਸਮੱਗਰੀ ਲੈ ਕੇ ਆਏ ਆ, ਰਾਸ਼ਨ, ਆਟਾ, ਖੰਡ, ਚਾਵਲ, ਸਾਰੇ ਜਿਹੇ ਮਸਾਲੇ ਮਸੂਲੇ, ਜਾਣੀ ਕਿ ਪੈਕਿੰਗ ਕਰੀ ਹੋਈ ਆ ਗੱਟੇ 'ਚ ਵੀ ਇੱਕ ਪਰਿਵਾਰ ਨੂੰ ਦੇਣਾ, ਜਿਵੇਂ ਪਾਣੀ ਦੀਆਂ ਬੋਤਲਾਂ, ਤੇਲ, ਜਿੰਨੀਆਂ ਵੀ ਆਪਣੀ ਮਨੁੱਖੀ ਲੋੜਾਂ, ਉਹ ਸਾਰੇ ਪੈਕ ਉਸ ਹਿਸਾਬ ਨਾਲ ਪੈਕਿੰਗ ਕਰਕੇ ਲੈ ਕੇ ਆਏ।
ਜੀ। 3 ਦਿਨ ਤੁਹਾਨੂੰ ਇੱਥੇ ਹੋ ਗਏ ਆਇਆਂ ਨੂੰ ਹਰਿਆਣੇ ਤੋਂ, ਤੁਸੀਂ ਹਾਲਾਤ ਦੇਖੇ ਲੋਕਾਂ ਦੇ, ਕੀ ਹਾਲਾਤ ਨੇ?
ਹਾਲਾਤ ਬਹੁਤ ਬੁਰੇ ਆ ਜੀ ਮੈਡਮ ਜੀ, ਕਿਉਂਕਿ ਅਸੀਂ ਗੁਰਦਾਸਪੁਰ ਸਾਈਡ ਵੀ ਜਾ ਕੇ ਆਏ ਆ, ਡੇਰਾ ਬਾਬਾ ਨਾਨਕ ਸਾਈਡ ਵੀ ਜਾ ਕੇ ਆਏ ਆ, ਅੱਜ ਅਸੀਂ ਅਜਨਾਲੇ 'ਚ ਆ, ਕਿਉਂਕਿ ਸਾਨੂੰ ਥੋੜ੍ਹਾ ਨੌਲੇਜ ਘੱਟ ਸੀਗੀ ਏਰੀਏ ਦੀ ਵੀ ਕਿੱਧਰ ਜ਼ਿਆਦਾ ਪਾਣੀ ਆ।
ਅੱਛਾ। ਹੂੰ
ਸਾਰੀ ਜਿਹੜਾ ਕਿਸਾਨੀ ਪੱਧਰ ਦੇਖੀਏ ਤਾਂ ਬਹੁਤ ਬੁਰਾ ਹਾਲ ਆ, ਫਸਲਾਂ ਬਿਲਕੁਲ ਤਬਾਹ ਹੋ ਚੁੱਕੀਆਂ।
ਹੂੰ ਹੂੰ
ਬਸ ਜਿਹੜਾ ਜਿਹੜਾ ਬੰਦਾ ਪੰਜਾਬੀ ਆ ਉਹਨੂੰ ਦਰਦ ਆ, ਕੋਈ ਵੀ ਪੰਜਾਬ ਹਰਿਆਣੇ 'ਚ ਬੈਠਾ, ਯੂਪੀ 'ਚ ਬੈਠਾ, ਜਿਹੜੇ ਪੰਜਾਬ ਨੂੰ ਲੋਕ ਪਿਆਰ ਕਰਦੇ ਆ, ਉਹ ਜਿੰਨਾ ਬੰਦਾ ਕਰ ਸਕਦਾ ਉਹ ਕਰ ਰਹੇ ਆ।
ਬਿਲਕੁਲ ਬਿਲਕੁਲ। ਮੈਂ ਵੀ ਇਹੀ ਗੱਲ ਕਹਿਣਾ ਚਾਹੁੰਦੀ ਸੀ, ਯੂਪੀ ਤੋਂ ਵੀ ਅਸੀਂ ਦੇਖਿਆ ਕਿ ਬਹੁਤ ਸਾਰੇ ਲੋਕ ਸੇਵਾ ਕਰਨ ਵਾਸਤੇ ਆਏ ਹੋਏ ਸੀ। ਪੰਜਾਬੀ ਜਿੱਥੇ ਮਰਜ਼ੀ ਵਸਦੇ ਹੋਣ, ਜਦੋਂ ਉਹਨਾਂ ਦੇ ਭਰਾਵਾਂ ਦੇ ਉੱਤੇ ਦੁੱਖ ਦੀ ਘੜੀ ਆਉਂਦੀ ਹੈ ਤੇ ਉੱਥੇ ਪਹੁੰਚ ਜਾਂਦੇ ਨੇ।
ਹਾਂਜੀ ਮੈਮ, ਜਿਵੇਂ ਹੁਣ ਅਸੀਂ ਆਏ ਆ, ਸਾਨੂੰ ਵੀ ਦਰਦ ਲੱਗਿਆ ਵੀ ਆਪਣੇ ਭਾਈ ਆ ਵਿਚਾਰੇ ਪਰੇਸ਼ਾਨੀ 'ਚ ਆ, ਜਿੰਨਾ ਕਰ ਸਕਦੇ ਆ ਕਰ ਰਹੇ ਆ ਨਾ। ਬਾਕੀ ਕੁਦਰਤ ਦੀ ਮਾਰ ਆ, ਆਪਾਂ ਇਕੱਲੇ ਸਰਕਾਰਾਂ ਨੂੰ ਦੋਸ਼ ਦੇ ਰਹੇ ਆ, ਸਰਕਾਰਾਂ ਦੀ ਵੀ ਕੋਈ ਜ਼ਿਆਦਾ ਗਲਤੀ ਨਹੀਂ, ਥੋੜ੍ਹੀ ਬਹੁਤੀ ਗਲਤੀ ਹੁੰਦੀ ਆ। ਜਿਵੇਂ ਮਾਈਨਿੰਗ ਦਾ ਤੁਹਾਨੂੰ ਪਤਾ ਹੁਣ ਮਾਈਨਿੰਗ ਹੋ ਰਹੀ ਆ ਅਨਲੀਗਲ, ਉਹ ਮੇਨ ਕਾਰਨ ਆ, ਬਾਕੀ ਕੁਦਰਤੀ ਮਾਰ ਆ ਇਹ ਜਿਹੜੇ।
ਜੀ ਬਿਲਕੁਲ। ਵੀਰ ਜੀ, ਕਿਵੇਂ ਦੇਖਦੇ ਹੋ, ਇੱਥੇ ਹਰਿਆਣੇ ਤੋਂ ਆਏ ਹੋਏ ਹੋ, ਕਿੱਥੋਂ ਦੇ ਰਹਿਣ ਵਾਲੇ ਹੋ ਹਰਿਆਣਾ ਦੇ ਵਿੱਚ?
ਹਰਿਆਣਾ ਜੀ, ਸਰਸਾ ਜ਼ਿਲ੍ਹਾ, ਪਿੰਡ ਸੂਰਤੀ ਹੈ, ਉੱਥੋਂ ਦੇ ਰਹਿਣ ਵਾਲੇ ਆ ਜੀ।
ਅੱਛਾ। ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ, ਕੀ ਹਾਲਾਤ ਨੇ, ਖੁਦ ਦੇਖਿਆ ਹੋਣਾ ਅੱਖੀਂ?
ਹਾਲਾਤ ਤਾਂ ਜੀ ਦਿਸੀ ਜਾਂਦੇ ਆਪਾਂ ਨੂੰ, ਬਹੁਤ ਬੁਰੇ ਹਾਲ ਹੈ, ਪਾਣੀ ਜ਼ਿਆਦੇ ਹੈ, ਬਾਕੀ ਮੀਂਹ ਵੀ ਨਹੀਂ ਹਟ ਰਿਹਾ ਉੱਤੋਂ, ਪਾਣੀ ਦੀ ਘਟ ਨਹੀਂ ਰਿਹਾ ਜੀ। ਹਾਂ, ਬੁਰੇ ਹਾਲ ਹੈ ਜੀ, ਘਰਾਂ 'ਚ ਪਾਣੀ ਵੜ ਗਿਆ, ਫਸਲਾਂ ਤਬਾਹ ਹੋ ਗਈਆਂ।
ਖਬਰ ਸੁਣੀ ਹੋਣੀ ਹੈ ਜਦੋਂ ਪੰਜਾਬ ਦੇ ਵਿੱਚ ਪਹਿਲੇ ਦਿਨ ਹੀ ਹੜ੍ਹ ਜਦੋਂ ਆਏ ਸੀਗੇ, ਕੀ ਆਇਆ ਸੀ ਮਨ ਦੇ ਵਿੱਚ?
ਮਨ ਦੇ ਵਿੱਚ ਵੀਡੀਓ ਦੇਖੀ ਹੈ ਜੀ, ਲਾਈਵ ਹੋਏ ਪਤਾ ਲੱਗਿਆ ਵੀ ਬਹੁਤ ਬੁਰਾ ਹਾਲ ਹੈ, ਬਸ ਆਪ ਨੂੰ ਐਂ ਲੱਗਿਆ ਵੀ ਚੱਲੀਏ ਮਦਦ ਦੇਈਏ ਉਹਨਾਂ ਨੂੰ।
ਅੰਦਰੋਂ ਇੱਕ ਭਾਵਨਾ ਸੀ ਕਿ ਨਹੀਂ, ਮਦਦ ਕਰਨ ਜਾਈਏ,
ਹੈਗੀ ਹੈ ਜੀ, ਪੰਜਾਬੀ ਹੈ, ਖੇਤੀ ਕਰਦੇ ਹਾਂ ਅਸੀਂ ਵੀ ਜੀ, ਆਉਂਦੀ ਹੈ, ਦੁੱਖ ਸਮਝਦੇ ਹਾਂ ਜੀ, ਜਦੋਂ ਆਪਦੇ ਨਾਲ ਹੁੰਦੀ ਹੈ ਫਿਰ ਪਤਾ ਲੱਗਦਾ ਜੀ।
ਦੁੱਖ ਸਮਝ ਸਕਦੇ ਹਾਂ। ਬਿਲਕੁਲ ਬਿਲਕੁਲ।
ਹਾਂਜੀ।
ਤਾਂ ਹਰਿਆਣੇ ਤੋਂ, ਯੂਪੀ ਤੋਂ, ਹਰ ਥਾਂ ਤੋਂ ਇੱਥੇ ਲੋਕ ਪਹੁੰਚ ਰਹੇ ਨੇ ਸੇਵਾ ਕਰਨ ਵਾਸਤੇ। ਤਾਂ ਤੁਹਾਨੂੰ ਅਸੀਂ ਇਹਨਾਂ ਵੀਰਾਂ ਨਾਲ ਮਿਲਵਾਇਆ ਜਿਨ੍ਹਾਂ ਨੇ ਕਿਹਾ ਕਿ ਅਸੀਂ ਹਰਿਆਣੇ ਦੇ ਸਿਰਸੇ ਤੋਂ ਇੱਥੇ 3 ਦਿਨਾਂ ਤੋਂ ਮਦਦ ਕਰਨ ਵਾਸਤੇ ਪਹੁੰਚੇ ਹੋਏ ਹਾਂ ਤੇ 2-3 ਟਰਾਲੀਆਂ ਹੋਰ ਹਰਿਆਣੇ ਤੋਂ ਇੱਥੇ ਮਦਦ ਵਾਸਤੇ ਪਹੁੰਚ ਰਹੀਆਂ ਨੇ। ਸਿਰਫ ਅਜਨਾਲੇ ਨਹੀਂ, ਹੋਰ ਵੀ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਦਦ ਕਰਨ ਵਾਸਤੇ ਪਹੁੰਚ ਰਹੇ ਨੇ। ਜਿੱਥੇ ਜਿੱਥੇ ਵੀ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਇੱਥੇ ਹਾਲਾਤ ਮਾੜੇ ਹੋ ਗਏ ਨੇ, ਮਦਦ ਦੀ ਲੋੜ ਹੈ, ਤੇ ਉੱਥੇ ਇਹ ਪਹੁੰਚ ਜਾਂਦੇ ਨੇ। ਸੋ ਇਸੇ ਤਰ੍ਹਾਂ ਤੁਹਾਡੇ ਨਾਲ ਖਬਰਾਂ ਅਸੀਂ ਸਾਂਝੀਆਂ ਕਰਦੇ ਰਹਾਂਗੇ। ਪੰਜਾਬ ਦੇ ਵਿੱਚ ਕੀ ਹਾਲਾਤ ਲਗਾਤਾਰ ਬਣ ਰਹੇ ਨੇ, ਉਸ ਦੀ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਬਣੇ ਰਹੋ Live Punjabi TV ਦੇ ਨਾਲ। ਬਹੁਤ ਬਹੁਤ ਧੰਨਵਾਦ।